ਵੀ ਕੀ ਇਹਨਾਂ ਦੀਆਂ ਲੋੜਾਂ, ਕੀ ਮੁਸ਼ਕਲਾਂ। ਦੂਜੀਆਂ ਜਿੰਨੀਆਂ ਵੀ ਪਾਰਟੀਆਂ, ਟੋਪੀਆਂ ਵਾਲੀਆਂ ਹੋ ਗਏ, ਕਾਂਗਰਸ ਹੋ ਗਈ, ਬੀਜੇਪੀ ਹੋ ਗਈ, ਇਹਨਾਂ ਦਾ ਰਿਮੋਟ ਕੰਟਰੋਲ ਦਿੱਲੀ ਦੇ ਹੱਥ ਵਿੱਚ ਹੈ। ਤੇ ਇਹ ਅਕਾਲੀ ਦਲ ਦਾ ਆਪਣੇ ਬਾਦਲ ਸਾਹਿਬ ਆਪਣੇ ਪ੍ਰਧਾਨ ਆ, ਸਰਪ੍ਰਸਤ ਆ ਸ਼੍ਰੋਮਣੀ ਅਕਾਲੀ ਦਲ ਦੇ। ਇੱਕ ਉਹਨਾਂ ਨੂੰ ਇਹ ਪਤਾ, ਆਪ ਉਹ ਖੇਤੀ ਕਰਦੇ ਆ। ਇੱਕ ਦਿਨ ਮੈਨੂੰ ਕੋਈ ਕੰਮ ਸੀ ਤੇ ਮੈਂ ਬਾਘੇ ਪੁਰਾਣੇ ਤੋਂ ਬੈਠਾ, ਮੈਨੂੰ ਕਹਿੰਦੇ ਵੀ ਗੱਡੀ ਦੇ ਵਿੱਚ ਬੈਠ ਜਾ, ਮੋਗੇ ਤੱਕ ਉਹਨਾਂ ਨੇ ਚੰਡੀਗੜ੍ਹ ਜਾਣਾ ਸੀ। ਤੇ ਜਦੋਂ ਗੱਡੀ ਵਿੱਚ ਬੈਠ ਕੇ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਖੇਤੀਬਾੜੀ ਦੇ ਕੰਮ ਸੰਭਾਲਦੇ ਸੀ, ਉਹਨਾਂ ਨੂੰ ਪੁੱਛਣ ਲੱਗ ਪਏ, ਖੀਰੇ ਆਪਣੇ ਕਿੰਨੇ ਦੇ ਹੋ ਗਏ, ਹੁਣ ਰੇਟ ਘੱਟ ਆ, ਆਪਾਂ ਸਟੋਰ ਕਰ ਲਈਏ, ਗੋਭੀ ਦੀ ਕਿੰਨੀ ਪੇਮੈਂਟ ਹੋ ਗਈ। ਸਾਰੇ ਉਹ ਆਪਣੀਆਂ, ਕਿਉਂਕਿ ਉਹ ਜ਼ਿਮੀਂਦਾਰ ਆਪ, ਉਹਨਾਂ ਨੂੰ ਹਰ ਇੱਕ ਚੀਜ਼ਾਂ ਦਾ ਪਤਾ। ਮੈਂ ਹੱਸਣ ਲੱਗ ਪਿਆ, ਮੈਂ ਕਿਹਾ ਜੀ ਤੁਸੀਂ ਬੜਾ ਫਿਕਰ ਰੱਖਦੇ ਹੋ। ਕਹਿੰਦੇ ਵੀ ਮੈਂ ਸਾਰਾ ਸ਼ਾਮ ਨੂੰ ਰਿਪੋਰਟ ਲੈਣਾ, ਕਿਉਂਕਿ ਉਹ ਜ਼ਿਮੀਂਦਾਰ ਦਾ ਪੁੱਤ ਹੈ ਤੇ ਜ਼ਿਮੀਂਦਾਰ ਬਾਰੇ ਉਹਨੇ ਸੋਚਣਾ। ਇਹ ਦਿੱਲੀ ਵਾਲੇ ਭਾਈਆਂ ਨੂੰ ਕੀ ਪਤਾ ਵੀ ਇੱਥੇ ਆਪਣੀਆਂ ਕੀ ਮੁਸ਼ਕਲਾਂ। ਉਹ ਤਾਂ ਜੇ ਹਰਿਆਣੇ 'ਚ ਜਾਂਦੇ ਆ, ਹਰਿਆਣੇ ਕੋਲ ਪਾਣੀ ਚਾਹੀਦਾ, ਜੇ ਰਾਜਸਥਾਨ 'ਚ ਜਾਂਦੇ ਤਾਂ ਉਹਨਾਂ ਨੂੰ ਪਾਣੀ ਚਾਹੀਦਾ। ਉਹਨਾਂ ਨੂੰ ਆਪਣੇ ਨਾਲ ਕੋਈ ਲਗਾਅ ਨਹੀਂ। 5 ਸਾਲ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਸਾਹਿਬ ਨੇ ਆਪਣੇ ਖਰਾਬ ਕਰਤੇ। ਉਸ ਤੋਂ ਬਾਅਦ ਝੂਠੀਆਂ ਗਾਰੰਟੀਆਂ ਦੇ ਕੇ 2.5 ਸਾਲ ਇਹਨਾਂ ਨੇ ਬਰਬਾਦ ਕਰਤੇ। ਤੁਸੀਂ ਵੇਖੋ ਵੀ 2.5 ਰੁਪਈਆਂ ਦਾ ਕੋਈ ਕੰਮ ਨਹੀਂ ਆਇਆ। ਆ ਸਰਪੰਚ ਸਾਹਿਬ ਬੈਠੇ, ਮੈਨੂੰ ਕਹਿੰਦੇ ਜੀ ਸਾਡੇ ਸ਼ਮਸ਼ਾਨ ਘਾਟ ਵਾਸਤੇ ਗ੍ਰਾਂਟ ਦੀ ਜ਼ਰੂਰਤ ਹੈ, ਤੇ ਮੈਂ ਐਮਪੀ ਲੈਡ ਚੋਂ ਅਸੀਂ ਇਹਨਾਂ ਨੂੰ 5 ਲੱਖ ਰੁਪਈਆ ਦਵਾਇਆ। ਤੇ ਆਪਣੇ ਜਿਹੜੇ ਕੰਬੋਜ ਸਾਹਿਬ ਆ, ਐਮਐਲਏ ਤੁਹਾਡੇ ਪਿੰਡ, ਉਹਨਾਂ ਦੀਆਂ ਰਿਸ਼ਤੇਦਾਰੀਆਂ, ਉਹ ਕਹਿੰਦੇ ਵੀ ਇਹ ਪੈਸੇ ਲੱਗਣੇ ਨਹੀਂ ਚਾਹੀਦੇ। ਆਹ ਇਹਨਾਂ ਦੀ ਸੋਚ ਆ ਵੀਰੋ। ਜੇ ਕਿੱਥੋਂ ਇਹਨਾਂ ਨੇ ਮਿਹਨਤ ਕਰਕੇ ਲਿਆਂਦੇ ਪੈਸੇ, ਤੁਹਾਡੇ ਸ਼ਮਸ਼ਾਨ ਘਾਟ ਵਾਸਤੇ ਲਏ ਸੀ, ਜੇ ਗ੍ਰਾਂਟ ਲੱਗ ਜਾਂਦੀ ਤਾਂ ਮਰਨਾ ਤਾਂ ਹਰੇਕ ਨੇ ਆ, ਐਮਐਲਏ ਨੇ ਜਾਂ ਜਿਹੜੇ ਪਿੰਡ 'ਚ ਵਿਰੋਧੀ, ਉਹਨਾਂ ਨੇ ਕਿਹੜਾ ਮਰਨਾ ਨਹੀਂ। ਸੋ ਇਹ ਉਹਨਾਂ ਦੀ ਸੋਚ ਹੈ। ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਜੋ ਤੁਸੀਂ ਕਿਹਾ ਉਹ ਕੀਤਾ ਤੇ ਜੋ ਉਹ ਕਹਿੰਦੇ ਉਹ ਕਰਦੇ ਵੀ ਆ। ਪ੍ਰਧਾਨ ਸਾਹਿਬ ਨੇ ਕਦੇ ਕਿਸੇ ਨੂੰ ਕੋਈ ਝੂਠਾ ਲਾਰਾ ਨਹੀਂ ਲਾਇਆ। ਸੋ ਮੈਂ ਗਰਮੀ ਵੀ ਆ, ਅੱਗੇ ਵੀ ਪਿੰਡਾਂ ਦੇ ਵਿੱਚ ਲੇਟ ਹੋ ਗਏ ਆ, ਪਿੱਛੋਂ ਫੋਨ ਆਈ ਹੈ, ਇੰਨੀਆਂ ਬੇਨਤੀਆਂ ਕਰਦਾ ਕਿ ਆਉਣ ਵਾਲੀ 1 ਤਰੀਕ ਨੂੰ 5 ਨੰਬਰ ਤੇ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਨਿਸ਼ਾਨ ਆ ਤੱਕੜੀ ਦਾ। ਤੁਹਾਨੂੰ ਮੈਂ ਸਾਰੇ ਵੇਖ ਹੀ ਰਿਹਾ ਪਿੰਡ ਦੇ ਵਿੱਚੋਂ ਸਾਰੇ ਪਤਵੰਤੇ ਤੁਸੀਂ ਆਏ ਹੋ, ਸਾਰੇ ਪਿੰਡ ਵਿੱਚ ਘਰ ਘਰ ਜਾ ਕੇ ਅਪੀਲ ਕਰੋ, 1 ਤਰੀਕ ਨੂੰ ਆਪਾਂ ਤੱਕੜੀ ਦਾ ਬਟਨ ਦਬਾ ਕੇ ਹਿੰਦੁਸਤਾਨ ਦੀ ਮਹਾਪੰਚਾਇਤ ਵਿੱਚ ਆਪਣਾ ਮੈਂਬਰ ਪਾਰਲੀਮੈਂਟ ਭਿਜਵਾਈਏ, ਕਿਉਂਕਿ ਇਹ ਆਪਣੇ ਵਿੱਚੋਂ ਆਪਣੇ ਆਪ ਦੇ ਆ। ਜਦੋਂ ਉਹਨੂੰ ਹਨੇਰੇ ਸਵੇਰੇ ਆਪਾਂ ਜਾ ਕੇ ਇਹਨਾਂ ਦੀ ਬਾਂਹ ਫੜ ਸਕਦੇ ਆ। ਸੋ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ, ਤੁਹਾਡਾ ਇੱਥੇ ਪਹੁੰਚਣ ਤੋਂ ਧੰਨਵਾਦ ਵੀ ਕਰਦਾ। ਹੁਣ ਮੈਂ ਬੇਨਤੀ ਕਰਦਾ ਬਾਈ ਬੌਬੀ ਮਾਨ ਜੀ ਨੂੰ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਰਦਾਰ ਨਰਦੇਵ ਸਿੰਘ ਬੌਬੀ ਮਾਨ।
ਇੱਕ ਮਿੰਟ ਰੋਕ ਕੇ ਕਰਦਾ ਮੈਂ।
ਮੇਰੇ ਨਾਲ ਆਏ ਸਰਦਾਰ ਜਗਸੀਰ ਸਿੰਘ ਜੀ ਬੱਬੂ ਜੈਮਲ ਵਾਲਾ, ਸਾਡੇ ਜ਼ਿਲ੍ਹਾ ਪ੍ਰਧਾਨ ਫਾਜ਼ਿਲਕਾ ਦਵਿੰਦਰ ਸਿੰਘ ਬਬਲ ਜੀ, ex chairman market committee Sardar Baltej Singh ji, Sandhu Sahib, Prince Sandhu ji, Harpreet ji ਔਰ ਮੇਰੇ ਨਾਲ ਆਏ ਡਾਕਟਰ ਔਰ ਇਸ ਨਗਰ ਦੇ ਮੇਰੇ ਬਹੁਤ ਹੀ ਸਤਿਕਾਰਯੋਗ ਪਤਵੰਤੇ ਸੱਜਣੋਂ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਕੋਲੇ ਅੱਜ ਵੋਟਾਂ ਦੇ ਸੰਬੰਧ ਚ ਆਏ ਹਾਂ, ਬੇਨਤੀ ਕਰਨ ਵਾਸਤੇ ਆਏ ਹਾਂ ਕਿ ਕਿਉਂਕਿ ਸਿਰਫ ਇੱਕ ਦਿਨ ਹੋਰ ਰਹਿ ਗਿਆ ਪ੍ਰਚਾਰ ਦਾ, ਟੋਟਲ 2 ਦਿਨ ਰਹਿ ਗਏ ਹੈ। ਮੈਂ ਸਿਰਫ ਹਾਜ਼ਰੀ ਲਵਾਉਣ ਵਾਸਤੇ ਆਇਆ ਕਿਉਂਕਿ 1 ਜੂਨ ਨੂੰ ਇਲੈਕਸ਼ਨ ਹੋਣ ਜਾ ਰਿਹਾ, ਵੋਟਾਂ ਪੈਣ ਜਾ ਰਹੀਆਂ। ਬੇਨਤੀ ਕਰਦੇ ਹਾਂ ਕਿ ਤਗੜੇ ਹੋ ਕੇ ਜਿਹੜਾ 1 ਤਰੀਕ ਨੂੰ VOTING ਹੋਣੀ ਹੈ ਨਾ, ਤਗੜੇ ਹੋ ਕੇ ਵੋਟਾਂ ਭੁਗਤਾਈਏ। ਸਭ ਤੋਂ ਵੱਡਾ ਖਦਸ਼ਾ ਕਿ ਗਰਮੀ ਹੋਣ ਦੇ ਕਾਰਨ VOTING ਘੱਟ ਨਾ ਰਵੇ। VOTING percentage ਹੈ ਜਿਹੜੀ, ਜਿੰਨੀ VOTING percentage ਆਪਾਂ ਵਧਾ ਲਾਂਗੇ ਓਨਾ ਹੀ ਆਪਾਂ ਨੂੰ ਇਸ ਗੱਲ ਦਾ ਫਾਇਦਾ ਹੋਊਗਾ। ਔਰ ਜਿਹੜੀ ਮੌਕੇ ਦੀ ਸਰਕਾਰ ਹੈ, ਆਮ ਆਦਮੀ ਦੀ ਸਰਕਾਰ ਹੈ ਵੀਰੋ, ਉਹਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ ਨਾ, ਜਿਹੜੀਆਂ ਗੱਲਾਂ ਕਰਕੇ ਉਹਨਾਂ ਨੇ ਸਰਕਾਰ ਬਣਾਈ ਸੀ, ਉਹਨਾਂ ਚੋਂ ਇੱਕ ਵੀ ਪੂਰੀ ਨਹੀਂ ਕੀਤੀ ਉਹਨਾਂ ਨੇ, ਔਰ ਇਸ ਕਰਕੇ ਉਹਨਾਂ ਨੂੰ ਵੋਟ ਵੀ ਘੱਟ ਪੈ ਰਹੀ ਹੈ। ਆਪਾਂ ਨੂੰ ਜਿੰਨੀ ਵੋਟ ਪਰਸੈਂਟੇਜ ਜ਼ਿਆਦਾ ਹੋਊਗੀ, ਵੋਟ ਪੋਲਿੰਗ ਜ਼ਿਆਦਾ ਹੋਊਗੀ, ਉਹਦਾ ਆਪਾਂ ਨੂੰ ਇਸ ਇਲੈਕਸ਼ਨ ਦੇ ਵਿੱਚ ਵਾਧਾ ਮਿਲਣਾ ਹੈ। ਔਰ ਜਿਹੜੀਆਂ ਉਹਨਾਂ ਨੇ ਗਰੰਟੀਆਂ ਦਿੱਤੀਆਂ ਸੀ, ਜਿਵੇਂ ਬੀਬੀਆਂ ਨੂੰ 1000 ਰੁਪਏ ਦੀ ਗੱਲ ਕੀਤੀ ਸੀ, ਬਜ਼ੁਰਗਾਂ ਨੂੰ ਪੈਨਸ਼ਨ ਕਹੀ ਸੀਗੀ ਕਿ 1500 ਤੋਂ 2500 ਕਰਾਂਗੇ, ਔਰ ਜਿਹੜੀਆਂ ਬਾਦਲ ਸਾਹਿਬ ਨੇ ਦਿੱਤੀਆਂ ਸੀਗੀਆਂ, ਸਹਾਇਤਾ ਦਿੱਤੀ ਸੀ ਬਾਦਲ ਸਾਹਿਬ ਨੇ, ਜੋ ਸਹੂਲਤਾਂ ਦਿੱਤੀਆਂ ਸੀਗੀਆਂ ਐਸਸੀ ਭਾਈਚਾਰੇ ਨੂੰ, ਜਿਵੇਂ ਸ਼ਗਨ ਸਕੀਮ ਸੀ, ਉਹ ਅੱਜ ਇਹ ਸਰਕਾਰ ਬਿਲਕੁਲ ਬੰਦ ਕਰੀ ਬੈਠੀ ਹੈ। ਆਟਾ ਦਾਲ ਦੀ ਸਕੀਮ ਦਿੱਤੀ ਸੀ, ਉਹਦੇ 'ਚ ਇਹਨਾਂ ਨੇ ਬਹੁਤ ਜ਼ਿਆਦਾ ਤਾਂ ਕਾਰਡ ਕੱਟਤੇ 30% ਵਾਂਗੂ ਤਾਂ, ਔਰ ਜਿਹੜੇ ਰਹਿ ਗਏ ਉਹਨਾਂ ਦਾ 30 ਕਿਲੋ ਜਿਹੜੀ ਕਣਕ ਆਉਂਦੀ ਸੀ ਨਾ, ਉਹ ਘਟਾ ਕੇ ਵੀਰੋ 5 ਕਿਲੋ ਕਰਤੀ ਹੈ, ਉਹ ਵੀ ਆਟਾ ਕਰਤਾ 5 ਕਿਲੋ। ਇਸ ਲਈ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਇਹ ਸਕੀਮਾਂ ਲੈ ਕੇ ਆਂਦੀਆਂ ਸੀ ਨਾ ਬਾਦਲ ਸਾਹਿਬ ਨੇ, ਕੁਛ ਤਾਂ ਇਹਨਾਂ ਨੇ ਬੰਦ ਕਰਤੀਆਂ। ਸਾਈਕਲ ਸਕੀਮ ਸੀ ਬੱਚਿਆਂ ਲਈ, ਉਹ ਬੰਦ ਕਰਤੀ ਇਹਨਾਂ ਨੇ, ਤੇ ਜਿਹੜੀ ਆਟਾ ਦਾਲ ਵਾਲੀ ਰਹਿ ਗਈ ਹੈ, ਇਹ ਆਉਂਦੇ ਸਾਲ ਨੂੰ ਰਹਿਣੀ, ਇਹ ਵੀ ਨਹੀਂ ਬੰਦ, ਇਹ ਵੀ ਹੋ ਜਾਣੀ ਹੈ।
ਕਿਉਂਕਿ ਇੱਕ ਪਾਸੇ ਤਾਂ ਭਗਵੰਤ ਮਾਨ ਰੌਲਾ ਪਾਈ ਜਾਂਦਾ ਹੈ ਕਿ ਸਾਡੇ ਖਜ਼ਾਨੇ 'ਚ ਪੈਸਾ ਬਹੁਤ ਹੈ, ਖਜ਼ਾਨਾ ਭਰਿਆ ਹੋਇਆ ਹੈ। ਜੇ ਖਜ਼ਾਨਾ ਭਰਿਆ ਹੋਇਆ ਹੈ ਤੇ ਫਿਰ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇ ਦੇ, ਖਜ਼ਾਨੇ 'ਚ ਰੱਖੀ ਬੈਠਾ ਹੈ। ਬਜ਼ੁਰਗਾਂ ਨੂੰ ਪੈਨਸ਼ਨ ਵਧਾਉਣ ਨੂੰ ਕਿਹਾ ਸੀ, ਉਹ ਦੇ ਦੇ। ਜਿਹੜੀ ਸ਼ਗਨ ਸਕੀਮ ਬੰਦ ਕਰੀ ਬੈਠੇ ਹੋ ਗਰੀਬ ਪਰਿਵਾਰਾਂ ਦੀ, ਉਹ ਦਿਓ। ਕਿਉਂਕਿ ਇਹਨਾਂ ਨੇ ਨਾਅਰਾ ਦਿੱਤਾ ਸੀ ਬਦਲਾਅ ਦਾ, ਔਰ ਜਿਹੜਾ ਇਹ ਬਦਲਾਅ ਕਰੀ ਜਾਂਦੇ ਆ ਤੁਹਾਡੇ ਸਾਹਮਣੇ ਹੀ ਹੈ। ਇਸ ਲਈ ਬੇਨਤੀ ਕਰਨ ਵਾਸਤੇ ਆਏ ਆ, ਇਹਨਾਂ ਦੇ ਲਾਰਿਆਂ ਤੋਂ ਬਚੋ। ਔਰ ਮੈਂ ਬੇਨਤੀ ਕਰਦਾ, ਪਤਾ ਨਹੀਂ ਤੁਹਾਡੇ ਪਿੰਡ ਆਏ ਕਿ ਨਹੀਂ ਆਏ ਝਾੜੂ ਵਾਲੇ, ਆਇਆ ਕੈਂਡੀਡੇਟ ਕਿ ਨਹੀਂ ਝਾੜੂ ਵਾਲੇ ਇੱਥੇ? ਨਹੀਂ ਕਾਕਾ ਬਰਾੜ ਨਹੀਂ, ਮੈਂ ਕਾਕੇ ਬਰਾੜ ਦੀ ਗੱਲ ਕਰੂੰ, ਇਲੈਕਸ਼ਨ ਦਾ ਕਾਕਾ ਬਰਾੜ ਹੀ ਲੜ ਰਿਹਾ ਨਾ, ਮੈਂ ਗੋਲਡੀ ਦੀ ਗੱਲ ਨਹੀਂ ਕਰਦਾ, ਮੈਂ ਕਾਕੇ ਬਰਾੜ ਦੀ ਗੱਲ ਕਰਦਾ। ਕਿਉਂਕਿ ਜੇ ਆਵੇ ਤਾਂ ਪੁੱਛਿਓ ਜ਼ਰੂਰ ਵੀ ਤੁਸੀਂ ਵੋਟਾਂ ਲੈ ਕੇ ਗਏ ਸੀਗੇ, ਕਿਹੜੇ ਮੂੰਹ ਨਾਲ ਵੋਟਾਂ ਮੰਗਣ ਆਏ ਹੋ? ਜਿਹੜਾ ਕਾਕਾ ਬਰਾੜ ਹੈ ਨਾ, ਮੁਕਤਸਰ ਦਾ ਐਮਐਲਏ ਵੀ ਹੈ, ਉਹਨੂੰ ਪੁੱਛਿਓ ਜ਼ਰੂਰ, ਬਾਈ ਤੂੰ 2 ਸਾਲ ਤੋਂ ਉੱਪਰ ਸਮਾਂ ਹੋ ਗਿਆ ਐਮਐਲਏ ਮੁਕਤਸਰ ਦਾ, ਕੋਈ ਦੋ ਤਿੰਨ ਪਿੰਡਾਂ ਦੇ ਨਾਂ ਗਿਣਾ ਦੇ ਜਿੱਥੇ ਕੋਈ ਤੂੰ ਕੰਮ ਕਰਾਇਆ ਹੋਵੇ, ਜਿੱਥੇ ਕੋਈ ਚਾਰ ਇੱਟਾਂ ਲਾਈਆਂ ਹੋਣ। ਉਹ ਹੁਣ ਮੁਕਤਸਰ ਵਿੱਚ ਭਾਸ਼ਣ ਪਤਾ ਕੀ ਦਿੰਦਾ ਵੀ ਐਮਐਲਏ ਨੂੰ ਤਾਂ ਫੰਡ ਆਉਂਦਾ ਨਹੀਂਗਾ ਤੇ ਐਮਪੀ ਨੂੰ 5 ਕਰੋੜ ਗ੍ਰਾਂਟ ਆਉਂਦੀ ਸਾਲ ਦੀ, ਤੇ ਮੈਂ ਐਮਪੀ ਬਣ ਕੇ ਗ੍ਰਾਂਟਾਂ ਦਿਆ ਕਰੂੰਗਾ ਤੁਹਾਨੂੰ। ਵੀ ਐਮਐਲਏ ਬਣ ਕੇ ਤਾਂ ਤੁਰ ਜਾਂਦੇ ਲੋਕੀ, ਵੀ ਸਰਕਾਰ ਆ ਮੌਕੇ ਦੀ, ਐਮਐਲਏ ਨੂੰ ਕਿਹੜੇ ਫੰਡ? ਐਮਐਲਏ ਤਾਂ ਖੁਦ ਮਾਲਕ ਹੁੰਦਾ ਜਦੋਂ ਸੀਐਮ ਤੁਹਾਡਾ। ਹਾਂ, ਸੀਐਮ ਨਾ ਹੋਵੇ, ਤੁਸੀਂ ਆਪੋਜੀਸ਼ਨ ਐਮਐਲਏ ਬਣੇ ਹੋ, ਫਿਰ ਤਾਂ ਆਪਾਂ ਕਹਿ ਸਕਦੇ ਹਾਂ। ਜਦੋਂ ਸਰਕਾਰ ਦਾ ਐਮਐਲਏ ਹੈ ਤਾਂ ਫਿਰ ਤਾਂ ਕੁਝ ਵੀ ਕਰ ਸਕਦਾ। ਇਹ ਵੀਰੋ ਸਾਰੇ ਇਹਨਾਂ ਦੇ ਬਹਾਨੇ ਹੈ, ਸਭ ਝੂਠ ਹੈ। ਕਿਉਂਕਿ ਜਿਹੜੀ ਇਹ ਸਰਕਾਰ ਹੈ, ਇਹਨਾਂ ਨੇ ਨਾ ਤਾਂ ਇਹਨਾਂ ਨੂੰ ਐਮਐਲਏ ਨੂੰ ਪਾਵਰਾਂ ਦਿੱਤੀਆਂ, ਇਹਨਾਂ ਕੋਲੇ ਇਹਨਾਂ ਦਾ ਹਾਲ ਤਾਂ ਆਪਣੇ ਪੰਚਾਇਤ ਮੈਂਬਰ ਕੋਲੇ ਵੀ ਵੱਧ ਪਾਵਰ ਹੁੰਦੀ ਹੈ, ਉਹਨਾਂ ਨਾਲੋਂ ਵੀ ਭੈੜਾ ਹਾਲ ਹੈ ਇਹਨਾਂ ਦਾ। ਨਾ ਕਿਸੇ ਦਾ ਸਵਾਰ ਸਕਦੇ ਆ, ਹਾਂ ਵਿਗਾੜਨ ਜੋਗਰੇ ਜ਼ਰੂਰ ਹੈਗੇ ਆ, ਹਾਂ ਵਿਗਾੜਨ ਨੂੰ ਕਹਿ ਦਿਓ ਮਿੰਟ ਲਾਉਣਗੇ। ਇਸ ਲਈ ਬੇਨਤੀ ਕਰਦੇ ਆ, ਮੈਂ ਕੋਈ ਲੰਮਾ ਚੌੜਾ ਭਾਸ਼ਣ ਨਹੀਂ ਦੇਣਾ, ਟਾਈਮ ਥੋੜ੍ਹਾ ਹੈ, ਹਾਜ਼ਰੀ ਲਵਾਉਣ ਵਾਸਤੇ ਆਏ ਆ, ਹਾਜ਼ਰੀ ਮੇਰੀ ਮਨਜ਼ੂਰ ਕਰਿਓ, ਦੁਬਾਰਾ ਫੇਰ ਜਿੱਤ ਕੇ ਆਵਾਂਗੇ, ਪ੍ਰਮਾਤਮਾ ਮਿਹਰ ਕਰੇ, ਧੰਨਵਾਦ ਵੀ ਕਰਕੇ ਜਾਵਾਂਗੇ, ਤੁਹਾਡੀਆਂ ਗੱਲਾਂ ਬਾਤਾਂ ਵੀ ਸੁਣ ਕੇ ਜਾਵਾਂਗੇ। 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ 5 ਨੰਬਰ ਬਟਨ ਹੈ, ਚੋਣ ਨਿਸ਼ਾਨ ਤੱਕੜੀ ਹੈ, 1 ਜੂਨ ਨੂੰ ਕਾਮਯਾਬ ਕਰਿਓ, ਇਹਦੇ ਵਿੱਚ ਤੁਹਾਡੇ ਇਲਾਕੇ ਦੀ ਕਾਮਯਾਬੀ ਹੈ। ਆਹੀ ਬੇਨਤੀ ਕਰਨ ਵਾਸਤੇ ਆਏ ਸੀਗੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।